ਮੈਂ ਬਚਪਨ ਤੋਂ ਹੀ ਡਿਜ਼ਾਈਨਰ ਬਣਨ ਦੀ ਮੇਰੀ ਸੀ ਤਮੰਨਾ, ਬਟ ਜਦੋਂ ਮੈਂ ਡਿਜ਼ਾਈਨਰ ਬਣੀ ਤਾਂ ਡਿਜ਼ਾਈਨਰ ਇੱਕ you know ਕਿੱਤਾ ਨਹੀਂ ਹੈ, ਉਹਦੇ ਨਾਲ ਰਿਸਪੌਂਸਿਬਿਲਟੀ ਵੀ ਮਿਲਦੀ ਹੈ। ਮੈਂ ਸਾਰਿਆਂ ਨੂੰ ਜਦੋਂ ਤਾਨੇ ਬਾਨੇ ਨੂੰ ਦੇਖਿਆ ਤਾਂ ਮੈਨੂੰ ਲੱਗਾ ਕਿ ਜਿਹੜੀ ਫੁਲਕਾਰੀ ਹੈ ਉਹ ਸਾਡੀ ਬਹੁਤ ਪਿੱਛੇ ਜਾ ਰਹੀ ਹੈ। ਮੇਰਾ ਇੱਕ ਸਫ਼ਰ, ਜਿਹੜੀ ਜਰਨੀ ਹੈ, ਉਹ ਫੁਲਕਾਰੀ ਦੇ ਨਾਲ ਜੁੜੀ ਹੋਈ ਹੈ। ਇੱਕ ਸਾਡਾ ਪਹਿਰਾਵਾ ਸਾਡੀ ਪਹਿਚਾਣ ਹੈ, ਦੂਸਰਾ ਸਾਡੀ ਬੋਲੀ ਸਾਡੀ ਪਹਿਚਾਣ ਹੈ। ਤੇ ਮੇਰੀ ਕੋਸ਼ਿਸ਼ ਇਹ ਸੀ ਬੀਇੰਗ ਅ ਡਿਜ਼ਾਈਨਰ ਕਿ ਮੈਂ ਇਹਨੂੰ ਜਿਹੜੇ ਬੱਚਿਆਂ ਦੀ ਸੋਚ ਹੈ ਉਹਦੇ ਮੁਤਾਬਿਕ ਕਰਕੇ ਉਹਨਾਂ ਨੂੰ ਔਰ ਬਾਹਰ ਇਹਨੂੰ world ਲੈਵਲ ਤੇ ਲੈ ਕੇ ਜਾਣਾ। ਮੈਨੂੰ ਲੈਕਮੇ ਤੋਂ ਆਇਆ, ਮੈਨੂੰ ਯੂ ਐਸ ਏ ਤੋਂ ਆਇਆ, ਮੈਨੂੰ ਕੈਨੇਡਾ ਤੋਂ ਆਇਆ ਕਾਲ ਫੈਸ਼ਨ ਸ਼ੋਅ ਦੇ ਲਈ। ਬਟ ਮੈਨੂੰ ਸੀ ਕਿ ਫਿਰ ਮੈਂ ਉਹ ਸੋਚ ਕਿਸ ਤਰ੍ਹਾਂ ਅੱਗੇ ਲੈ ਕੇ ਆਵਾਂਗੀ ਕਿ ਉਹ ਕਿਉਂ ਨਹੀਂ ਅਸੀਂ ਜਲੰਧਰ ਤੋਂ ਕਰ ਸਕਦੇ world ਲੈਵਲ ਤੇ।
ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ oneindiapunjabi ਤੇ। ਪੰਜਾਬੀ ਕਲਚਰ ਉਹ ਹੁੰਦਾ ਸੀ ਜਦੋਂ ਮੁਟਿਆਰਾਂ ਫੁਲਕਾਰੀ ਲੈਂਦੀਆਂ ਸੀ, ਕੋਈ ਵੀ ਸ਼ਗਨ ਹੋਣਾ, ਕੋਈ ਵਿਆਹ ਹੋਣਾ, ਕੋਈ ਫੰਕਸ਼ਨ ਹੋਣਾ, ਮੁਟਿਆਰਾਂ ਨੇ ਫੁਲਕਾਰੀਆਂ ਲੈਣੀਆਂ ਤੇ ਬਹੁਤ ਹੀ ਸ਼ਗਨ ਵਾਲੀ ਗੱਲ ਮੰਨੀ ਜਾਂਦੀ ਸੀ ਕਿ ਫੁਲਕਾਰੀ ਲੈਣਾ। ਪਰ ਅੱਜ ਕੱਲ੍ਹ ਦਾ ਸਮਾਂ ਮਾਡਰਨ ਜ਼ਮਾਨਾ ਹੋ ਚੁੱਕਿਆ, ਅਸੀਂ ਬਹੁਤ ਹੀ ਵੈਸਟਰਨ ਕਲਚਰ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ। ਉਹ ਫੁਲਕਾਰੀ ਜੋ ਹੁੰਦੀ ਸੀਗੀ ਉਹ ਬਹੁਤ ਪਿਛੜ ਚੁੱਕੀ ਹੈ। ਫੁਲਕਾਰੀ ਆਉਂਦੀ ਹੈ ਪਰ ਉਹ ਵੀ ਜਦੋਂ ਕੋਈ ਤੀਆਂ ਦਾ ਫੰਕਸ਼ਨ ਹੁੰਦਾ ਹੈ ਤਾਂ ਲੋਕ ਲੈਂਦੇ ਨੇ, ਪਰ ਉਹ ਉਹਦੇ ਵਿੱਚ ਵੀ ਹੁਣ ਮਾਡਰਨ ਟੱਚ ਆ ਗਿਆ। ਪੂਰੀ ਜੋ ਪੁਰਾਣੇ ਜ਼ਮਾਨੇ ਵਾਲੀਆਂ ਫੁਲਕਾਰੀਆਂ ਹੁੰਦੀਆਂ ਸੀ ਉਹ ਤਾਂ ਅਸੀਂ ਭੁੱਲ ਹੀ ਚੁੱਕੇ ਹਾਂ। ਅੱਜ ਮੇਰੇ ਨਾਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜਿਨ੍ਹਾਂ ਦਾ ਨਾਮ ਜੋਤੀ ਕਪੂਰ ਹੈ, ਜਿਨ੍ਹਾਂ ਨੇ ਪੰਜਾਬੀ ਕਲਚਰ ਨੂੰ ਬਹੁਤ ਸਾਂਭ ਕੇ ਰੱਖਿਆ ਹੋਇਆ। ਇਕੱਲਾ ਕਲਚਰ ਨੂੰ ਸਾਂਭਿਆ ਨਹੀਂ ਹੋਇਆ ਬਲਕਿ ਆਪਣੇ ਪੰਜਾਬੀ ਸੱਭਿਆਚਾਰ ਨੂੰ ਦੇਸ਼ ਤੋਂ ਬਾਹਰ ਯਾਨੀ ਕਿ ਵਿਦੇਸ਼ਾਂ ਦੇ ਵਿੱਚ ਲੈ ਕੇ ਗਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਂ ਜਿਵੇਂ ਸ਼ੁਰੂਆਤ 'ਚ ਹੀ ਗੱਲ ਕੀਤੀ ਆ ਕਿ ਅਸੀਂ ਹੁਣ ਮਾਡਰਨ ਜ਼ਮਾਨੇ ਦੇ ਵਿੱਚ ਆ ਗਏ ਹਾਂ, ਹੈ ਨਾ, ਵੈਸਟਰਨ ਕਲਚਰ ਨੂੰ ਅਸੀਂ ਅਪਣਾਉਣਾ ਸ਼ੁਰੂ ਕਰ ਦਿੱਤਾ। ਜਿਹੜੀ ਫੁਲਕਾਰੀ ਹੁੰਦੀ ਸੀ, ਪੰਜਾਬੀ ਸੱਭਿਆਚਾਰ ਹੁੰਦਾ ਸੀ, ਉਹਨੂੰ ਅਸੀਂ ਭੁੱਲ ਚੁੱਕੇ ਹਾਂ। ਜਦੋਂ ਤੁਸੀਂ ਇਹ ਕਨਸੈਪਟ ਸੋਚਿਆ, ਤੁਹਾਡੇ ਕੀ, ਪਹਿਲਾਂ ਤਾਂ ਮੈਂ ਪੁੱਛੂੰਗੀ ਕਿ ਕੀ ਸੋਚਿਆ ਸੀ ਕਿ ਤੁਸੀਂ ਫੁਲਕਾਰੀ ਲੈ ਕੇ ਆਏ?
ਐਕਚੁਅਲੀ ਪਹਿਲੀ ਗੱਲ ਤਾਂ ਅਸੀਂ ਪੰਜਾਬ ਤੋਂ ਹਾਂ ਔਰ ਪੰਜਾਬ ਦਾ ਰਿਚ ਹੈਰੀਟੇਜ ਜਿਹੜਾ ਫੁਲਕਾਰੀ ਹੈ। ਔਰ ਮੈਂ ਬਚਪਨ ਤੋਂ ਹੀ ਡਿਜ਼ਾਈਨਰ ਬਣਨ ਦੀ ਮੇਰੀ ਸੀ ਤਮੰਨਾ, ਬਟ ਜਦੋਂ ਮੈਂ ਡਿਜ਼ਾਈਨਰ ਬਣੀ ਤਾਂ ਡਿਜ਼ਾਈਨਰ ਇੱਕ you know ਕਿੱਤਾ ਨਹੀਂ ਹੈ, ਉਹਦੇ ਨਾਲ ਰਿਸਪੌਂਸਿਬਿਲਟੀ ਵੀ ਮਿਲਦੀ ਹੈ। ਪਹਿਲਾਂ ਫੈਮਿਲੀ ਤੋਂ ਮਿਲੀ ਕਿ ਜਿਹੜਾ ਵੀ ਤੁਸੀਂ you know profession ਚੁਣਨਾ ਔਰ ਉਹ ਕਿਸ ਤਰ੍ਹਾਂ ਦਾ ਹੋਏਗਾ, ਕਿਸ ਤਰ੍ਹਾਂ ਤੁਸੀਂ ਉਹਨੂੰ ਨਿਭਾਉਣਾ। ਔਰ ਦੂਸਰਾ ਮੈਨੂੰ ਸੁਸਾਇਟੀ ਦੇ ਲਈ ਸੀ ਔਰ ਤੀਸਰਾ ਯੂਥ ਦੇ ਲਈ।
ਮੈਂ ਸਾਰਿਆਂ ਨੂੰ ਜਦੋਂ ਤਾਨੇ ਬਾਨੇ ਨੂੰ ਦੇਖਿਆ ਤਾਂ ਮੈਨੂੰ ਲੱਗਾ ਕਿ ਜਿਹੜੀ ਫੁਲਕਾਰੀ ਹੈ, ਉਹ ਸਾਡੀ ਬਹੁਤ ਪਿੱਛੇ ਜਾ ਰਹੀ ਹੈ। ਇੱਕ ਤਾਂ ਆਰਟੀਸਨਸ ਜਿਹੜੇ ਹੈ, ਅੱਜ ਕੱਲ੍ਹ ਦੇ ਵਿੱਚ ਮੋਬਾਈਲ ਦੇ ਵਿੱਚ ਸਾਰੇ ਹੀ ਗਵਾਚ ਗਏ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਕੋਲ ਟਾਈਮ ਵੀ ਹੈ ਇਸ ਅ, ਕਸੀਦੇ ਨੂੰ ਕਰਨ ਦਾ। ਦੂਸਰੀ ਗੱਲ ਕਿ ਮਾਡਰਨ ਜ਼ਮਾਨਾ ਹੈ, ਗਲੋਬਲਾਈਜੇਸ਼ਨ ਹੋ ਗਈ ਹੈ, ਬੱਚੇ ਸਾਡੇ ਬਾਹਰ ਜਾ ਰਹੇ ਹੈ, ਉੱਥੇ ਦੇ ਕਲਚਰ ਨੂੰ ਲੈ ਕੇ ਆ ਰਹੇ ਹੈ, ਉਹਨਾਂ ਨੂੰ ਸ਼ਰਮ ਆਉਂਦੀ ਹੈ ਆਪਣੇ ਕਲਚਰ ਨੂੰ ਨਿਭਾਉਣਾ। ਤੀਸਰਾ, ਸਾਡੇ ਘਰਾਂ 'ਚ ਹੁਣ ਬਜ਼ੁਰਗ ਨਹੀਂ ਹੈ, ਸਾਡੇ neutral you know nuclear families ਉਹਦਾ ਜ਼ਮਾਨਾ ਆ ਗਿਆ। ਕੁਛ ਜੈਨੂਅਨ ਰੀਜ਼ਨ ਹੈ, ਕੁਛ ਪੱਛਮੀ ਸੋਚ ਹੈ। ਲੇਕਿਨ ਮੈਂ ਤੇਈ ਸਾਲ ਦੇ ਵਿੱਚ ਅੱਜ ਤੱਕ ਆਪਣੇ ਇੰਡਸਟਰੀਅਲ, ਆਪਣੇ ਐਜੂਕੇਸ਼ਨਿਸਟ ਹੋਣ ਦੇ ਨਾਤੇ, ਇੰਡਸਟਰੀਅਲ ਡਿਜ਼ਾਈਨਰ, ਕਾਸਟਿਊਮ ਡਿਜ਼ਾਈਨਰ ਹੋਣ ਦੇ ਨਾਤੇ, ਮੇਰਾ ਇੱਕ ਸਫ਼ਰ, ਜਿਹੜੀ ਜਰਨੀ ਹੈ, ਉਹ ਫੁਲਕਾਰੀ ਦੇ ਨਾਲ ਜੁੜੀ ਹੋਈ ਹੈ। ਜਦੋਂ ਮੈਂ ਫੈਸ਼ਨ ਸ਼ੋਜ਼ ਕਰਵਾਉਂਦੀ ਹਾਂ, ਮੈਂ ਕਾਲਜ ਦੇ ਸਟੂਡੈਂਟਸ ਨੂੰ, ਯੂਥ ਨੂੰ, ਸਾਰਿਆਂ ਨੂੰ ਇੱਕੋ ਗੱਲ ਕਹਿੰਦੀ ਹਾਂ, ਇੱਕ ਤਾਂ ਰੋਲ ਮਾਡਲ ਬਣੋ, ਦੂਸਰਾ ਤੁਸੀਂ ਆਪਣੇ ਪਹਿਰਾਵੇ ਦੇ ਵਿੱਚ, ਠੀਕ ਹੈ, ਅੱਜ ਦੇ ਬੱਚੇ ਹੈ, ਉਹ ਅੱਜ ਦੀ ਸੋਚ ਦੇ ਨਾਲ ਹੀ ਅੱਗੇ ਵਧਣਗੇ, ਤਾਂ ਅਸੀਂ ਉਹਨਾਂ ਦੀ ਬੁਨਿਆਦ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹਨੂੰ ਚੇਂਜ ਕੀਤਾ, ਮੋਡੀਫਾਈ ਕੀਤਾ ਔਰ ਇਹਨੂੰ ਕੰਟੈਂਪਰੇਰੀ ਟੱਚ ਦੇ ਨਾਲ ਅੱਗੇ ਲੈ ਕੇ ਆਏ। ਔਰ ਮੈਨੂੰ ਲੱਗਦਾ ਹੈ ਕਿ ਬਹੁਤ ਸੋਹਣੀ ਅਸੀਂ ਇਹਨੂੰ ਰੰਗਤ ਦਿੱਤੀ ਹੈ। ਤੁਸੀਂ ਕਦੀ ਵੀ ਨਹੀਂ ਦੇਖਿਆ ਹੋਏਗਾ ਕਿ ਕਿਸੇ ਨੇ ਫੁਲਕਾਰੀ ਦੇ ਵਿੱਚ ਜੈਕਟ ਪਾਈ ਹੋਵੇ, ਸਵੈਟ ਸ਼ਰਟ ਪਾਈ ਹੋਵੇ, ਇੰਡੋ ਵੈਸਟਰਨ ਪਾਇਆ ਹੋਵੇ। I used to feel like ਕਿ ਜਦੋਂ ਤੀਆਂ ਹੁੰਦੀਆਂ ਸੀ ਤਾਂ ਉਹ ਚੁੰਨੀਆਂ ਨਿਕਲ ਆਉਂਦੀਆਂ ਸੀ ਰੰਗ ਬਿਰੰਗੀਆਂ, you know otherwise ਕਿਸੇ ਪਹਿਰਾਵੇ ਦੇ ਵਿੱਚ ਫੁਲਕਾਰੀ ਦਾ ਆਉਣਾ ਜਾਂ ਕਿਸੇ ਸਿਲਹਟ ਸਟਾਈਲ ਦੇ ਵਿੱਚ ਆਉਣਾ। ਔਰ ਇੱਕ ਜਿਹੜੀ ਮੈਨੂੰ ਹਮੇਸ਼ਾ ਲੱਗਦਾ ਹੈ ਕਿ ਜਦੋਂ ਕੋਈ ਵੀ ਅਸੀਂ ਗੱਲ ਕਰਦੇ ਹਾਂ ਪੰਜਾਬੀ ਦੀ, ਇੱਕ ਤਾਂ ਪੰਜਾਬੀ ਅ, ਨੂੰ ਇੱਦਾਂ ਝੱਲਾ ਦਿਖਾਉਂਦੇ ਆ, ਦੂਸਰਾ ਉਹਦੀ ਫੈਸ਼ਨ ਸਟੇਟਮੈਂਟ ਨੂੰ ਇੱਦਾਂ ਦਿਖਾਉਂਦੇ ਕਿ we are only having you know suits and salwars ਔਰ ਇਸ ਤੋਂ ਉੱਪਰ ਸਾਡੀ ਸੋਚ ਨਹੀਂ ਹੈ। ਅਸੀਂ ਮਹਾਰਾਜਾ ਰਣਜੀਤ ਸਿੰਘ ਦੇ you know ਵੰਸ਼ਜ ਹੈਗੇ ਆ, ਅਸੀਂ ਉੱਥੋਂ ਦੇ ਸੋਚ ਰੱਖਦੇ ਹਾਂ। ਜਦੋਂ ਕੋਹੀਨੂਰ ਸਾਡਾ, ਜੇ ਕੋਹੀਨੂਰ ਇੰਗਲੈਂਡ ਜਾ ਕੇ ਚਮਕਿਆ, ਤਾਂ ਮੈਨੂੰ ਲੱਗਦਾ ਹੁਣ ਜਿਹੜੇ ਬੱਚੇ ਆ, ਉਹ ਸਾਡੇ ਕੋਹੀਨੂਰ ਹੈ। ਇੱਕ ਸਾਡਾ ਪਹਿਰਾਵਾ ਸਾਡੀ ਪਹਿਚਾਣ ਹੈ, ਦੂਸਰਾ ਸਾਡੀ ਬੋਲੀ ਸਾਡੀ ਪਹਿਚਾਣ ਹੈ। ਅਤੇ ਮੇਰੀ ਕੋਸ਼ਿਸ਼ ਇਹ ਸੀ, ਬੀਇੰਗ ਅ ਡਿਜ਼ਾਈਨਰ, ਕਿ ਮੈਂ ਇਹਨੂੰ ਜਿਹੜੇ ਬੱਚਿਆਂ ਦੀ ਸੋਚ ਹੈ ਉਹਦੇ ਮੁਤਾਬਿਕ ਕਰਕੇ ਉਹਨਾਂ ਨੂੰ ਔਰ ਬਾਹਰ ਇਹਨੂੰ world ਲੈਵਲ 'ਤੇ ਲੈ ਕੇ ਜਾਣਾ। ਜ਼ਿੱਦ ਇਹ ਸੀ ਕਿ world ਲੈਵਲ 'ਤੇ ਵੀ ਜਲੰਧਰ ਤੋਂ ਲੈ ਕੇ ਜਾਣਾ। ਮੈਨੂੰ ਬੜੇ ਲੋਕ ਕਹਿੰਦੇ ਆ ਕਿ ਤੁਸੀਂ ਜੇ ਲੈਕਮੇ 'ਚ ਕਰ ਲਓ। ਮੈਨੂੰ ਕਾਲਸ ਵੀ ਆਈਆਂ, ਮੈਨੂੰ ਲੈਕਮੇ ਤੋਂ ਆਇਆ, ਮੈਨੂੰ ਯੂ ਐਸ ਏ ਤੋਂ ਆਇਆ, ਮੈਨੂੰ ਕੈਨੇਡਾ ਤੋਂ ਆਇਆ ਕਾਲ ਫੈਸ਼ਨ ਸ਼ੋਅ ਦੇ ਲਈ। ਬਟ ਮੈਨੂੰ ਸੀ ਕਿ ਫਿਰ ਮੈਂ ਉਹ ਸੋਚ ਕਿਸ ਤਰ੍ਹਾਂ ਅੱਗੇ ਲੈ ਕੇ ਆਵਾਂਗੀ ਕਿ ਉਹ ਕਿਉਂ ਨਹੀਂ ਅਸੀਂ ਜਲੰਧਰ ਤੋਂ ਕਰ ਸਕਦੇ world ਲੈਵਲ 'ਤੇ ਕੁਛ। ਜਿਹੜੀਆਂ ਲੜਕੀਆਂ ਨੂੰ ਇਹ ਲੱਗਦਾ ਘਰ ਛੱਡ ਕੇ ਜਾਣਾ, ਹੁਣ ਜਿਹੜੇ ਮੈਰਿਡ ਲੜਕੀਆਂ ਜਿਨ੍ਹਾਂ ਦੀ ਸੋਚ ਹੈ, ਕਈ ਲੜਕੀਆਂ ਮੈਂ ਦੇਖਿਆ ਕਿ ਉਹ ਇੰਨੇ ਐਜੂਕੇਸ਼ਨ ਲੈ ਕੇ ਵੀ ਉਹ ਵਿਚਾਰੀਆਂ ਇੰਨੀਆਂ ਬੁੱਝੀਆਂ ਰਹਿੰਦੀਆਂ, ਉਹਨਾਂ ਨੂੰ ਲੱਗਦਾ ਕਿ ਸਾਡੀ ਜ਼ਿੰਦਗੀ ਖਤਮ ਹੋ ਗਈ। ਨੋ, ਮੈਨੂੰ ਲੱਗਦਾ ਕਿ ਜ਼ੀਰੋ ਤੋਂ ਪੀਕ 'ਤੇ ਆਉਣਾ, ਬਾਰ ਬਾਰ ਆਉਣਾ, that is you know ਇੱਕ ਸਟਰੋਂਗ ਬਿਲਟ ਹੈ, ਇੰਪਾਵਰਡ ਹੈ ਲੇਡੀ, ਹੈ ਨਾ? ਔਰ ਮੇਰੀ ਸੋਚ ਸੀ, ਚਾਹੇ ਮੈਂ ਕੁਆਰੀ ਸੀ, ਚਾਹੇ ਮੇਰੇ ਮੈਰਿਜ ਹੋਈ, ਚਾਹੇ ਬੱਚੇ ਹੈ, ਹੁਣ ਮੇਰੀ ਅਲੱਗ ਤਰ੍ਹਾਂ ਦੀ ਜਰਨੀ ਚੱਲ ਰਹੀ ਹੈ, ਜਿਹਦੇ 'ਚ ਮੈਨੂੰ ਲੱਗਦਾ ਕਿ ਮੈਂ ਇੰਪਲੋਇਮੈਂਟ ਜਨਰੇਸ਼ਨ ਪ੍ਰੋਗਰਾਮ ਨੂੰ ਵੀ ਇਸ ਨਾਲ ਜੋੜ ਰਹੀ ਹਾਂ। ਮੈਂ ਸਿਰਫ ਫੁਲਕਾਰੀ 'ਤੇ ਨਹੀਂ ਕੰਮ ਕਰ ਰਹੀ, ਮੈਂ ਐਜੂਕੇਸ਼ਨ 'ਤੇ ਕੰਮ ਕਰ ਰਹੀ ਹਾਂ। ਐਜ਼ ਅ ਐਜੂਕੇਸ਼ਨਿਸਟ ਮੈਂ ਸਕਿੱਲ ਸੈੱਟ 'ਤੇ ਕੰਮ ਕਰ ਰਹੀ ਹਾਂ। ਮੈਂ ਐਮ ਐਸ ਐਮ ਈ ਔਰ ਸੀ ਆਈ ਸੀ ਯੂ ਨਾਲ ਜੁੜ ਕੇ ਪੰਜਾਬ ਅਤੇ ਭਾਰਤ ਦੇ ਯੂਥ ਨੂੰ ਇਹਦੇ ਨਾਲ ਜੋੜ ਕੇ ਸਿਵਾ ਸਿਰਫ ਫੁਲਕਾਰੀ ਦੇ ਕਨਸੈਪਟ ਨੂੰ ਆਰਟੀਸਨਸ ਤੋਂ ਲੈ ਕੇ ਮੈਂ ਟੇਲਰਸ, ਇੰਡਸਟਰੀਅਲ ਲੈਵਲ 'ਤੇ ਮੈਂ ਇਹਨੂੰ ਹਰ you know occasion ਦੇ ਲਈ, I am the first one in the world ਜਿਹਨੇ ਹਰ ਓਕੇਜ਼ਨ ਦੇ ਲਈ, ਜੇ ਤੁਸੀਂ ਕਹੋਗੇ ਕਿ ਵਿੰਟਰਸ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਜੇ ਤੁਸੀਂ ਸਰਦੀਆਂ ਦੀ ਗੱਲ ਕਰੋਗੇ ਤਾਂ ਤੁਹਾਨੂੰ ਅਟਾਇਰਸ ਮਿਲ ਜਾਣਗੇ। ਤੁਸੀਂ ਜੋ ਚੀਜ਼ਾਂ ਫੈਸ਼ਨ ਸ਼ੋਅ ਦੇ ਵਿੱਚ ਦੇਖਦੇ ਹੋ, ਉਹ ਸਿਲਹਟ ਸਟਾਈਲ ਵੀ ਮੈਂ ਬਣਾਏ ਹੈ। ਬੱਚੇ ਤੋਂ ਲੈ ਕੇ ਵੱਡੇ ਤੱਕ, ਫੀਮੇਲਸ ਦੇ ਵਿੱਚ ਵੀ ਹਰ ਤਰ੍ਹਾਂ ਦੀ ਕੈਟੇਗਰੀ ਨੂੰ ਐਂਟਰਟੇਨ ਕੀਤਾ। ਆ ਗੱਲਾਂ ਤਾਂ ਬਹੁਤ ਹੋ ਗਈਆਂ, ਚਲੋ ਮੈਂ ਥੋੜ੍ਹਾ ਜਿਹਾ ਤੁਹਾਨੂੰ ਆਪਣੇ ਕ੍ਰੀਏਸ਼ਨਸ ਦੇ ਵੱਲ ਵੀ ਲੈ ਕੇ ਜਾਂਦੀ ਹਾਂ। ਇਹ ਦੇਖੋ, ਬੱਚੇ ਦੀ ਸ਼ੇਰਵਾਨੀ ਹੈ ਔਰ ਇਹਨੂੰ ਬਣਾਉਂਦੇ ਟਾਈਮ ਮੈਨੂੰ ਇਹ ਲੱਗਾ ਸੀ ਕਿ ਜਿਵੇਂ ਸਾਡੇ ਪੰਜਾਬ ਦੇ ਵਿੱਚ ਲੋਹੜੀ ਬਹੁਤ ਅੱਛੀ ਬੱਚੇ ਦੀ ਸੈਲੀਬ੍ਰੇਟ ਹੁੰਦੀ ਹੈ, ਹੈ ਨਾ, ਅਤੇ ਸਾਡੇ ਕੋਲ ਕਦੀ ਫੁਲਕਾਰੀ ਦਾ ਕੋਈ ਸਟੇਟਮੈਂਟ ਨਹੀਂ ਹੁੰਦਾ, ਅਤੇ ਫਿਰ ਮੈਂ ਉਹਨੂੰ ਧਿਆਨ ਵਿੱਚ ਰੱਖ ਕੇ ਕੀਤਾ। ਜਿਵੇਂ ਤੁਸੀਂ ਇਹ ਦੇਖ ਰਹੇ ਹੋ, this is what this is leather concept ਔਰ ਇਹਦੇ ਵਿੱਚ ਮੈਂ ਫੁਲਕਾਰੀ ਦਾ ਕਨਸੈਪਟ ਇਹਨੂੰ ਐਡ ਕੀਤਾ। ਇਸ ਤੋਂ ਇਲਾਵਾ ਦੇਖੋ, ਇਹਦੇ ਵਿੱਚ ਜੈਕਟਸ ਹੈ, ਇਹਦੇ ਵਿੱਚ ਮੈਂ ਸ਼ਰਗ ਔਰ ਇੰਡੋ ਵੈਸਟਰਨ ਦਾ ਟੱਚ ਦਿੱਤਾ। ਮੇਰੀ ਕੋਸ਼ਿਸ਼ ਇਹੀ ਸੀ ਕਿ ਜੋ ਵੀ ਮੈਂ ਬਣਾਵਾਂ, ਉਹ ਇੰਨਾ ਯੂਨੀਕ ਹੋਣਾ ਚਾਹੀਦਾ ਕਿ ਜਿਹੜਾ ਦੇਖੇ ਉਹ ਕਹੇ ਕਿ ਹਾਂ, ਫਸਟ ਟਾਈਮ ਮੈਂ ਦੇਖਿਆ ਔਰ ਮੈਂ ਪਾਉਣਾ। ਇਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਜਿਵੇਂ ਛੋਟੀਆਂ ਬੱਚੀਆਂ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਕਿ ਬੇਟਿਆਂ ਦੀ ਲੋਹੜੀ ਦੇ ਨਾਲੋਂ ਜ਼ਿਆਦਾ ਕਰੇਜ਼ ਫਾਦਰਸ ਨੂੰ ਬੇਟੀਆਂ ਦੀ ਲੋਹੜੀ ਦਾ ਹੁੰਦਾ, ਅਤੇ ਉਹਨਾਂ ਲਈ ਵੀ ਅਸੀਂ ਡਿਜ਼ਾਈਨ ਕੀਤਾ। ਇਸ ਤੋਂ ਇਲਾਵਾ ਜਿੱਦਾਂ ਕੁੜਤਾ ਪਜਾਮਾ ਪੰਜਾਬੀਆਂ ਦੀ you know ਸ਼ਾਨ ਹੈ, ਉਹਦੇ ਅਕੋਰਡਿੰਗਲੀ ਵੀ ਫਿਰ ਅਸੀਂ ਡਿਜ਼ਾਈਨ ਕੀਤਾ ਬੱਚਿਆਂ ਦੇ ਲਈ।
ਮਤਲਬ ਕਿ ਜੇ ਫੁਲਕਾਰੀ ਤਾਂ ਲੈ ਕੇ ਆਏ ਆ, ਨਾਲ ਦੀ ਨਾਲ ਮਤਲਬ ਕਿ ਜੇ ਬੱਚੇ ਮਾਡਰਨ ਨੇ ਤੇ ਉਹਨਾਂ ਨੂੰ ਵੀ ਧਿਆਨ 'ਚ ਰੱਖਿਆ ਹੋਇਆ ਕਿ ਬਿਲਕੁਲ
ਜੋ ਕਨਸੈਪਟ ਹਰ ਮੂਡ, ਹਰ ਓਕੇਜ਼ਨ, ਜਿਵੇਂ ਤੁਸੀਂ ਹੁਣ ਨਾਈਟ ਸੂਟ ਹੈ, ਹੈ ਨਾ, ਨਾਈਟ ਸੂਟ ਦੀ ਆਪਣੀ ਇੱਕ ਓਕੇਜ਼ਨ ਦੀ ਡਿਮਾਂਡ ਹੁੰਦੀ ਹੈ, ਇਸੇ ਤਰ੍ਹਾਂ ਹੀ ਅਸੀਂ ਹਰ ਓਕੇਜ਼ਨ ਦੀ ਡਿਮਾਂਡ ਦੇ ਅਕੋਰਡਿੰਗਲੀ ਡਿਜ਼ਾਈਨ ਕੀਤਾ। ਜਿਵੇਂ ਇੰਡੋ ਵੈਸਟਰਨ ਹੈ, ਹੁਣ ਦੇਖੋ ਕਿ ਇਹ ਸਾੜੀ ਦੇ ਨਾਲ ਵੀ ਕੈਰੀ ਕੀਤਾ ਜਾ ਸਕਦਾ, ਇਹਨੂੰ ਜੰਪ ਸੂਟ ਦੇ ਨਾਲ ਵੀ ਕੈਰੀ ਕੀਤਾ ਜਾ ਸਕਦਾ, ਇਹਨੂੰ ਅਸੀਂ ਸਕਰਟ ਔਰ ਫਲਾਉਂਸ ਦੇ ਨਾਲ ਵੀ ਕੈਰੀ ਕਰ ਸਕਦੇ ਹਾਂ। ਇਸੇ ਤਰ੍ਹਾਂ ਹੀ ਮੈਂ ਸਿਲਹਟ ਜਦੋਂ ਵੀ ਬਣਾਈ ਆ ਤਾਂ ਮੈਂ ਧਿਆਨ ਰੱਖਿਆ ਕਿ ਫੁਲਕਾਰੀ ਨੂੰ ਡਿਫਰੈਂਟ ਡਿਫਰੈਂਟ ਐਲੀਮੈਂਟਸ ਦੇ ਨਾਲ ਜੋੜ ਕੇ, ਉਹਨੂੰ ਬੈਲੈਂਸ ਕਰਕੇ ਇੱਕ ਆਰਟ ਪੀਸ ਬਣਾਇਆ ਜਾਵੇ। This is not about whole phulkari, this is concept of phulkari with style statement, ਕਿਉਂਕਿ ਫੁਲਕਾਰੀ ਨਹੀਂ ਜਾਣੀ ਚਾਹੀਦੀ। ਹਰ ਸਟੇਟਮੈਂਟ 'ਚ ਫੁਲਕਾਰੀ ਆਏਗੀ, why not they will. ਮੈਨੂੰ ਨਹੀਂ ਲੱਗਦਾ ਤੁਸੀਂ ਇਹਨੂੰ ਨਾ ਕਰ ਸਕਦੇ ਹੋ। ਕਿ ਤੁਹਾਨੂੰ ਕੋਈ ਕਨਸੈਪਟ ਇਸ ਤਰ੍ਹਾਂ ਦਾ ਲੱਗਾ ਕਿ ਤੁਸੀਂ ਪਹਿਲਾਂ ਦੇਖਿਆ ਹੋਏਗਾ? ਤੁਹਾਨੂੰ ਕੋਈ ਲੱਗਾ ਕਿ ਤੁਸੀਂ ਪਹਿਲਾਂ ਦੇਖੀ ਇਹ ਚੀਜ਼?
ਸਾਰੇ ਹੀ ਯੂਨੀਕ ਕਰਨ ਦੀ ਕੋਸ਼ਿਸ਼ ਕੀਤੇ ਗਏ ਹੈ ਤਾਂ ਕਿ ਇਹਦੇ ਵਿੱਚ ਇੱਕ ਯੂਨੀਕ ਸੈਂਸ ਦੇ ਨਾਲ ਔਰ ਲੜਕੀਆਂ ਨੂੰ। ਔਰ ਦੇਖੋ, ਜਿਵੇਂ ਹੁਣ ਸ਼ੇਰਵਾਨੀ ਹੈ ਬੋਆਏਜ਼ ਦੀ, ਜੈਕਟਸ ਅਸੀਂ ਕੀਤੀਆਂ, ਮਤਲਬ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਹਰ ਚੀਜ਼ ਨੂੰ ਅੱਗੇ ਲੈ ਕੇ ਆਈਏ। ਔਰ ਹਰ ਵਿੰਟਰ ਦੇ ਲਈ ਅਸੀਂ ਸਵੈਟਸ਼ਰਟਸ ਕੀਤੀਆਂ ਬੋਆਏਜ਼ ਦੀਆਂ, ਜੈਕਟਸ ਕੀਤੀਆਂ, ਕੁੜਤੀਆਂ ਕੀਤੀਆਂ, ਟਿਊਨਿਕ ਕੀਤੇ ਹੈ, ਟੌਪ ਕੀਤੇ ਹੈ। ਇਸੇ ਤਰ੍ਹਾਂ ਸਾੜੀ ਵੀ ਤੁਸੀਂ ਕ੍ਰੀਏਟ ਕਰਵਾ ਸਕਦੇ ਹੋ। ਤੁਸੀਂ ਕਹੋ ਕਿ ਤੁਹਾਨੂੰ ਕੀ ਚਾਹੀਦਾ and we are having that one. ਮਤਲਬ ਮੇਰੀ ਕੋਸ਼ਿਸ਼ ਇਹੀ ਸੀ ਔਰ ਚੈਲੰਜ ਵੀ ਮੈਨੂੰ ਇਹ ਸੀ ਕਿ ਜਦੋਂ ਕੋਈ ਕਹੇਗਾ ਕਿ ਫੁਲਕਾਰੀ ਦੇ ਵਿੱਚ ਮੈਂ ਇਹ ਚੀਜ਼ ਹਜੇ ਤੱਕ ਨਹੀਂ ਦੇਖੀ, ਤੇ ਮੈਂ ਕਹਿ ਸਕਾਂ ਕਿ ਹਾਂ, ਉਹ ਬਣ ਚੁੱਕੀ ਹੈ। ਐਂਡ ਈਵਨ ਅਸੀਂ ਇਹਦੇ ਵਿੱਚ ਹੋਰ ਅੱਗੇ ਤੋਂ ਅੱਗੇ according to the demand of customer ਅਸੀਂ ਕਸਟਮਾਈਜ਼ ਵੀ ਕਰਦੇ ਹਾਂ, ਕਿਉਂਕਿ ਇੱਥੇ ਕੀ ਹੈ ਕਿ ਸਾਰੇ ਨਾ ਟੇਲਰ ਸਮਝਦੇ ਡਿਜ਼ਾਈਨਰ ਨੂੰ, but this is not a tailorship, is it is more than that, ਕਿਉਂਕਿ ਡਿਜ਼ਾਈਨਿੰਗ ਦਾ ਮਤਲਬ ਜਿਹੜਾ ਬਾਡੀ ਟੋਰਸੋ ਦੇ ਨਾਲ ਰਿਲੇਟ ਕਰਦਾ। ਮੈਂ ਕਈ ਵਾਰੀ ਹੱਸਦੀ ਹੁੰਦੀ ਹਾਂ ਕਿ ਬੜੇ ਲੋਕ ਕੀ ਕਰਦੇ ਆ ਕਿ ਹਰ ਤਰ੍ਹਾਂ ਦੀ ਸਿਲਹਟ ਨੂੰ ਟੰਗ ਦਿੰਦੇ ਆ। ਮੈਂ ਜਦੋਂ ਗੱਲ ਕਰਦੀ ਹਾਂ ਤਾਂ ਮੈਂ ਕਹਿੰਦੀ ਕਿ ਮੇਰੇ ਕੋਲ ਕੋਈ ਮੈਨੀਕੁਇਨ ਨਹੀਂ, ਮੇਰੇ ਕੋਲ ਕੋਈ ਹੈਂਗਰ ਨਹੀਂ ਹੈ। ਤੁਸੀਂ ਆਓ, ਤੁਸੀਂ ਮੈਨੂੰ ਇੱਕ ਆਪਣੀ ਰਿਫਲੈਕਸ਼ਨ ਦਿਓ ਕਿ ਤੁਸੀਂ ਚੀਜ਼ ਕੀ, ਮਤਲਬ ਕਿ ਤੁਹਾਡੀ ਕੀ ਤੁਸੀਂ ਆਪਣੇ ਆਪ ਨੂੰ ਬਣਾਉਣਾ ਹੈ, ਕਿੱਦਾਂ ਦਿਖ ਚਾਹੁੰਦੇ ਹੋ, ਤਾਂ I will guide you ਕਿ ਤੁਹਾਡੀ ਬਾਡੀ ਕੀ ਮੰਗਦੀ ਹੈ। ਇੱਕ ਡਾਕਟਰ ਦੇ ਕੋਲ ਜਾਂਦੇ ਹੋ ਤਾਂ ਹਰ ਪੇਸ਼ੈਂਟ ਦੇ ਲਈ ਇੱਕ ਦਵਾਈ ਨਹੀਂ ਹੈ, ਉਹਦੇ ਅਕੋਰਡਿੰਗਲੀ ਹੈ। ਇਸੇ ਤਰ੍ਹਾਂ ਡਿਜ਼ਾਈਨਰ ਕੋਲ ਹਰ ਕਿਸੇ ਲਈ ਉਹਦੀ ਬਾਡੀ ਟੋਰਸੋ ਦੇ ਅਕੋਰਡਿੰਗਲੀ ਸਿਲਹਟ ਹੈ, ਸਟਾਈਲ ਸਟੇਟਮੈਂਟ ਹੈ। ਜੇ ਮੈਂ ਗੱਲ ਕਰਾਂ ਬਾਲੀਵੁੱਡ ਜਾਂ ਪੋਲੀਵੁੱਡ ਦੀ, ਤਾਂ ਸਾਡੇ ਹੁਣ ਪੋਲੀਵੁੱਡ 'ਚ ਜੇ ਨੀਰੂ ਬਾਜਵਾ ਜੀ ਹੈ, ਤਾਂ ਤੁਸੀਂ ਦੇਖਿਆ ਹੋਏਗਾ ਸੋਨਮ ਬਾਜਵਾ ਜੀ ਹੈ, they both are so you know beautiful and stunning and I really admire ਜਿੱਦਾਂ ਉਹ ਕੈਰੀ ਕਰਦੇ ਆ। ਜਦੋਂ ਤੱਕ ਉਹਨਾਂ ਨੂੰ ਇਹ ਸਟਾਈਲ ਸਟੇਟਮੈਂਟ ਮਿਲੀ ਨਹੀਂ, how they can wear? ਇਸ ਕਰਕੇ ਮੇਰੇ ਇਹ ਵੀ ਸੋਚ ਸੀ ਕਿ ਅਸੀਂ ਲੋਕ ਬਾਹਰ ਭੱਜਦੇ ਹਾਂ ਸ਼ੋਹਰਤ ਪਾਉਣ ਦੇ ਲਈ, ਕਿ ਇੱਥੇ ਦੇ ਰਾਜੇ ਮਹਾਰਾਜੇ ਜਿਨ੍ਹਾਂ ਦੇ ਕੋਹੇ ਨੂਰ ਇੱਥੋਂ ਲੋਕ ਚੱਕਣ ਆਏ ਸੀ, ਬਾਹਰੋਂ ਆਏ ਸੀ, ਹੈ ਨਾ, ਤੇ ਅਸੀਂ ਆਪਣਾ ਵਿਰਸਾ ਕਿਉਂ ਭੁੱਲਦੇ ਹਾਂ? ਜ਼ੁਬਾਨ ਅਸੀਂ ਦੂਸਰਿਆਂ ਨਾਲ ਸਾਂਝੀ ਕਰਦੇ ਹਾਂ ਤਾਂ ਸਾਨੂੰ ਲੱਗਦਾ ਕਿ ਨਹੀਂ, ਇੰਗਲਿਸ਼ ਆਉਣੀ ਜ਼ਰੂਰੀ ਹੈ। ਇੰਗਲਿਸ਼ ਇੰਟਰਨੈਸ਼ਨਲ ਲੈਵਲ 'ਤੇ ਰੀਪ੍ਰਜੈਂਟ ਕਰਨ ਦੇ ਲਈ ਬਹੁਤ ਜ਼ਰੂਰੀ ਹੈ, ਲੇਕਿਨ ਜੇ ਮੈਨੂੰ ਪੰਜਾਬੀ ਨਹੀਂ ਆਉਂਦੀ ਤਾਂ ਮੇਰੀ ਇੰਗਲਿਸ਼ ਦਾ ਵੀ ਕੋਈ ਫਾਇਦਾ ਨਹੀਂ। ਮੈਂ ਜਦੋਂ ਆਪਣੀ ਪੜ੍ਹਾਈ ਵੀ ਕੀਤੀ, ਮੈਂ ਡਿਜ਼ਾਈਨਿੰਗ ਦੇ ਵਿੱਚ ਸਾਰਾ ਕੁਝ ਕੀਤਾ, ਲੇਕਿਨ ਮੇਰੀ ਕੋਸ਼ਿਸ਼ ਹੁੰਦੀ ਹੈ ਜਦੋਂ ਮੈਂ ਯੰਗਸਟਰਸ ਦੇ ਨਾਲ ਗੱਲ ਕਰਾਂ, ਨਵੇਂ ਬਡਿੰਗ ਡਿਜ਼ਾਈਨਰਸ ਦੇ ਨਾਲ ਗੱਲ ਕਰਾਂ, ਤੇ ਪਹਿਲਾਂ ਮੈਂ ਆਪਣੀ ਜ਼ੁਬਾਨ ਦੇ ਵਿੱਚ ਹੀ ਉਹਨਾਂ ਨੂੰ ਬੋਲਦੀ ਹਾਂ। ਉਹਦੇ ਨਾਲ ਉਹਨਾਂ ਨੂੰ ਇੱਕ ਸਾਂਝ ਮਿਲਦੀ ਹੈ। ਜ਼ਰੂਰੀ ਨਹੀਂ ਹੈ ਕਿ ਇੰਗਲਿਸ਼ ਦੇ ਨਾਲ ਇੰਪ੍ਰੈਸ਼ਨ ਪੈਂਦਾ। ਮੈਨੂੰ ਲੱਗਦਾ ਮੇਰੇ ਬੱਚੇ ਤਾਂ ਇਹ ਕਹਿੰਦੇ, "ਮੰਮਾ, ਜਿਸ ਦਿਨ ਤੁਹਾਡੇ ਵਰਗੀ ਪੰਜਾਬੀ ਬੋਲਣੀ ਆ ਗਈ ਤਾਂ we will be more confident." ਇਸ ਕਰਕੇ ਆਪਣੀ ਜ਼ੁਬਾਨ, ਆਪਣਾ ਵਿਰਸਾ, ਆਪਣਾ ਸੱਭਿਆਚਾਰ, ਸੱਭਿਆਚਾਰ ਮੈਂ ਵਾਂ, ਮੇਰਾ ਪਹਿਰਾਵਾ ਮੇਰਾ ਦਿੱਖ ਹੈ ਨਾ, ਔਰ ਮੇਰੀ ਦਿੱਖ ਤੋਂ ਹੀ ਪਤਾ ਲੱਗੇਗਾ ਕਿ ਮੈਂ ਪੰਜਾਬੀ ਹਾਂ। ਮੈਂ ਚਾਹੇ ਇੰਗਲਿਸ਼ ਵੀ ਬੋਲਾਂ ਤਾਂ ਉਹਦੇ ਵਿੱਚ ਟੱਚ ਵੀ ਪੰਜਾਬੀ ਦਾ ਆਉਣਾ ਹੀ ਆਉਣਾ ਹੈ, ਕਿਉਂਕਿ ਉਹ ਮੇਰੀ ਜ਼ੁਬਾਨ ਹੈ। ਤਾਂ ਆਈ ਐਪਰੀਸ਼ੀਏਟ that.
ਹੁਣ ਤੁਸੀਂ ਇੰਟਰਨੈਸ਼ਨਲ ਲੈਵਲ 'ਤੇ ਫੈਸ਼ਨ ਸ਼ੋਜ਼ ਕੀਤੇ ਨੇ ਨਾ, ਜਦੋਂ ਅਸੀਂ ਵਿਦੇਸ਼ 'ਚ ਜਾਂਦੇ ਹਾਂ, ਉੱਥੇ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਜਾਣਾ ਇੱਕ ਸਾਡੇ ਲਈ ਵੀ ਇੱਕ ਕੰਪੀਟੀਸ਼ਨ ਹੀ ਹੁੰਦਾ ਇੱਕ ਹਿਸਾਬ ਦੇ ਨਾਲ, ਹੈ ਨਾ? ਕਿਉਂਕਿ ਇਹ ਹੁਣ ਤਾਂ ਮੈਂ ਕਹਿੰਦੀ ਪੰਜਾਬ 'ਚ ਵੀ ਕੰਪੀਟੀਸ਼ਨ ਹੀ ਬਣ ਗਿਆ ਪੰਜਾਬੀ ਕਲਚਰ ਨੂੰ ਅੱਗੇ ਲੈਣਾ, ਵਿਦੇਸ਼ ਤਾਂ ਹੈਗਾ ਹੀ ਆ। ਉੱਥੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਦੇਖੋ, ਜੋ ਮੇਰੇ ਸਟਾਈਲ ਸਟੇਟਮੈਂਟ ਹੈ, ਉਹ ਹੈ ਹੀ ਇੰਟਰਨੈਸ਼ਨਲ ਲੈਵਲ ਦੇ ਹੈ। ਇਸ ਕਰਕੇ ਐਕਸੈਪਟੈਂਸ ਨਾ ਹੋਣਾ, ਉਹ ਦੋ ਰਾਏ ਸੀ ਕਿ ਮਤਲਬ ਉਹ ਲੱਗਦੀ ਨਹੀਂ ਸੀ ਮੈਨੂੰ ਕਿ ਐਕਸੈਪਟੈਂਸ ਨਹੀਂ ਹੋਏਗੀ। ਈਵਨ ਮੈਂ ਜਿਵੇਂ ਐਨ ਆਰ ਆਈ ਦੇ ਹੈੱਡ ਹੈ ਮਿਸਟਰ ਨਿੱਜਰ, ਉਹ ਆਪਣੀ ਟੀਮ ਦੇ ਨਾਲ ਆਏ। ਮੈਂ ਪੰਜਾਬ ਦੇ ਡਾਇਰੈਕਟਰ ਆਫ ਕਲਚਰ ਡਿਪਾਰਟਮੈਂਟ ਨੂੰ ਦਿਖਾਇਆ ਆਪਣਾ ਪੂਰਾ ਕਨਸੈਪਟ। ਜਿਹੜਾ ਵੀ ਦੇਖਦਾ ਹੈ, ਚਾਹੇ ਉਹ ਯੂ ਐਸ ਏ 'ਚ ਬੈਠਾ ਹੈ, ਚਾਹੇ ਉਹ ਲੰਡਨ 'ਚ ਬੈਠਾ ਹੈ, ਵੈਨ they are ਜਦੋਂ ਇਹ ਉਹ ਦੇਖ ਰਹੇ ਹੈ ਇਹ ਚੀਜ਼ ਨੂੰ, ਤਾਂ ਉਹਨਾਂ ਦੇ ਇੱਕੋ ਹੀ ਆਉਂਦਾ ਕਿ ਅੱਜ ਕੱਲ੍ਹ ਦੇ ਬੱਚੇ ਔਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ, ਉਹ ਇਹੀ ਤਾਂ ਚਾਹੁੰਦੇ ਸੀ। ਔਰ ਉਹ ਬਹੁਤ you know appreciate ਕਰਨ ਦੇ ਨਾਲ ਨਾਲ ਇਹਨੂੰ ਅਡੈਪਟ ਵੀ ਕਰ ਰਹੇ, ਉਹ ਐਕਸੈਪਟ ਵੀ ਕਰ ਰਹੇ ਆ। ਔਰ ਮਤਲਬ ਮੇਰਾ ਤਾਂ ਅੱਛਾ ਹੀ ਐਕਸਪੀਰੀਅੰਸ ਰਿਹਾ।
ਕਦੀ ਇੱਦਾਂ ਹੋਇਆ ਇੱਕ ਪੁਆਇੰਟ 'ਤੇ ਆ ਕੇ, ਸਾਰੀ ਜਿਹੜੀ ਤੇਈ ਇਅਰਸ ਤੁਹਾਡੀ ਜਰਨੀ ਹੈ, ਤੇਈ ਸਾਲ ਹੋ ਗਏ ਤੁਹਾਨੂੰ ਇਸ ਲਾਈਨ ਦੇ ਵਿੱਚ, ਕਦੀ ਕੋਈ ਇੱਦਾਂ ਦਾ ਪੁਆਇੰਟ ਕਿ ਜਿਸ ਤੁਹਾਨੂੰ ਲੱਗਾ ਹੋਵੇ ਕਿ ਨਹੀਂ, ਮੈਂ ਨਹੀਂ, ਇੱਦਾਂ ਨਹੀਂ ਹੋ ਸਕਦਾ, ਜਾਂ ਕਦੀ ਕਿਸੇ ਨੇ ਡੀਮੋਟੀਵੇਟ ਕੀਤਾ ਹੋਵੇ?
ਦੇਖੋ, ਜਦੋਂ ਮੈਂ ਪੈਦਾ ਹੋਈ ਸੀ ਤਾਂ ਮੇਰੇ ਦਾਦੀ ਜੀ ਰੋਣ ਲੱਗ ਗਏ ਸੀ ਕਿ ਰਾਜੇ, ਤੇਰੇ ਘਰ ਦੂਸਰੀ ਬੇਟੀ ਆਈ ਹੈ। ਐਂਡ ਮੇਰੇ ਡੈਡ ਨੇ ਕਿਹਾ ਸੀ ਕਿ ਨਹੀਂ, ਇਹ ਮੇਰੇ ਪੁੱਤਰਾਂ ਤੋਂ ਵੱਧ ਬੇਟੀ ਹੈ। ਤਾਂ ਪਹਿਲਾ ਚੈਲੰਜ ਤਾਂ ਪੋਜ਼ੀਟਿਵਲੀ ਮੈਂ ਉਸੇ ਟਾਈਮ 'ਤੇ ਐਕਸੈਪਟ ਕਰਕੇ, ਔਰ ਇਸ ਜਰਨੀ ਨੂੰ ਮੈਂ ਬਹੁਤ ਟਫ ਇਸੇ ਲਈ ਬਣਾਇਆ ਸੀ ਕਿ ਜੇ ਮੇਰੇ ਡੈਡ ਨੇ ਇਹ ਕਿਹਾ ਕਿ ਪੁੱਤਰਾਂ ਤੋਂ ਵੱਧ ਹੈ, ਤੇ ਹੁਣ ਮੇਰੀ ਜ਼ਿੰਮੇਵਾਰੀ ਹੈ ਪੁੱਤਰਾਂ ਤੋਂ ਵੱਧ ਹੋਣ ਦੀ। ਔਰ ਰਾਜਾ ਸਾਹਿਬ ਕਲੈਕਸ਼ਨ ਮੇਰੇ ਡੈਡ ਦੇ ਨਾਮ 'ਤੇ ਇੱਕ ਪਲੈਟਫਾਰਮ ਹੈ, ਜਿਹਦੇ ਵਿੱਚ ਮੈਂ ਸੈਂਕੜੇ ਲੋਕਾਂ ਨੂੰ ਅੱਗੇ ਵਧਾਉਂਦੀ ਹਾਂ, ਫੈਸ਼ਨ ਸ਼ੋਜ਼ ਕਰਦੀ ਹਾਂ, ਜਿਹਦੇ ਵਿੱਚ ਮੇਰੀ ਕੋਸ਼ਿਸ਼ ਸਿਰਫ ਹੈਪੀਨੈਸ ਨੂੰ ਔਰ ਉਹਨਾਂ ਤੋਂ, ਜਿੱਥੇ ਵੀ ਮੇਰੇ ਡੈਡ ਬੈਠੇ ਨੇ, ਮੇਰੇ ਮਦਰ ਬੈਠੇ ਨੇ, ਉਹਨਾਂ ਤੋਂ ਆਸ਼ੀਰਵਾਦ ਲੈਣਾ ਹੈ। ਔਰ ਮੇਰੀ ਕੋਸ਼ਿਸ਼ ਹੈ ਕਿ ਮੈਂ ਹੌਲੀ ਹੌਲੀ ਸਰਕਾਰ ਨਾਲ ਮਿਲ ਕੇ ਸਕਿੱਲ ਸੈੱਟ ਦੇ ਪ੍ਰੋਗਰਾਮ 'ਤੇ ਵੀ ਆ ਰਹੀ ਹਾਂ, ਮੈਂ ਇੰਪਲੋਇਮੈਂਟ ਜਨਰੇਸ਼ਨ ਪ੍ਰੋਗਰਾਮ ਵੀ ਲੈ ਕੇ ਆ ਰਹੀ ਹਾਂ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਜਰਨੀ ਟਫ ਉਹਦੀ ਹੀ ਹੋਏਗੀ ਜਿਹਦੇ 'ਚ ਪੈਸ਼ਨ ਹੈ, ਜ਼ਿੱਦ ਹੈ ਔਰ ਜਜ਼ਬਾ ਹੈ। ਮੈਂ ਸੌ ਬੱਚਿਆਂ ਨੂੰ ਜੋਬ ਦਿਲਵਾ ਕੇ ਆਪਣੀ ਬੇਟੀ ਦੀ ਲੋਹੜੀ ਸੈਲੀਬ੍ਰੇਟ ਕੀਤੀ। ਫਿਰ ਮੈਨੂੰ ਲੱਗਿਆ ਇਹ ਤਾਂ ਬੜਾ ਜਲਦੀ ਕਰ ਗਈ ਮੈਂ। ਹੁਣ ਮੇਰੀ ਕੋਸ਼ਿਸ਼ ਹੈ ਕਿ ਮੈਂ ਪੰਜ ਹਜ਼ਾਰ ਲੜਕੇ ਲੜਕੀਆਂ ਨੂੰ ਪੰਜਾਬ ਦੇ, ਮੈਂ ਜਿੱਥੇ ਵੀ ਜਾਵਾਂ, ਮੈਂ ਚਾਹੇ ਇੱਥੇ ਬੈਠੀ ਹਾਂ, ਮੈਂ ਵਿਦੇਸ਼ 'ਚ ਬੈਠੀ ਹਾਂ, ਜਿੱਥੇ ਮੈਨੂੰ ਕੋਈ ਲੱਗਦਾ ਜਿਹਦੇ 'ਚ ਪੋਟੈਂਸ਼ੀਅਲ ਹੈ, ਮੈਂ ਉਹਨੂੰ ਅੱਗੇ ਲੈ ਕੇ ਆ ਸਕਦੀ ਹਾਂ, ਮੈਂ ਉਹਨੂੰ ਸਕਿੱਲ ਸੈੱਟ ਦੇ ਸਕਦੀ ਹਾਂ, I always welcome those youngsters ਔਰ ਮੈਂ ਹੈਲਪ ਕਰਦੀ ਹਾਂ। ਮੈਨੂੰ ਅੱਜ ਤੱਕ ਇਹ ਨਹੀਂ ਲੱਗਾ। Last year I was the H O D in Duke Fashions, ਔਰ ਮੈਂ ਉੱਥੋਂ ਦੀ ਜੌਬ ਨੂੰ ਛੱਡ ਕੇ ਇਸ ਕਨਸੈਪਟ 'ਤੇ ਦੁਬਾਰਾ ਕਿਉਂ ਆਈ ਹਾਂ? ਕਿਉਂਕਿ ਮੈਨੂੰ ਉਸ ਕੁਰਸੀ 'ਤੇ ਬੈਠਿਆਂ ਵੀ ਇਹੀ ਸੀ ਕਿ ਜੋਤੀ, ਤੂੰ ਜ਼ਿਆਦਾ ਕਰ ਸਕਦੀ ਹੈ, you are born for something extraordinary. ਔਰ ਜੇ ਕਿਸੇ ਨੇ ਕਰਨਾ ਹੁੰਦਾ, ਪਹਿਲੇ ਕਿਉਂ ਨਹੀਂ ਕੀਤਾ? ਔਰ ਤੇਰੇ ਮਨ 'ਚ ਹੈ, ਤੈਨੂੰ ਬਾਰ-ਬਾਰ ਨੌਕ ਕਰ ਰਿਹਾ ਕੋਈ, ਯੂਨੀਵਰਸ ਤੈਨੂੰ ਕਹਿ ਰਿਹਾ ਤੂੰ ਕਰ, ਤਾਂ ਇਹ ਬਹੁਤ ਅੱਗੇ ਤੱਕ ਚੀਜ਼ ਜਾਣੀ ਹੈ। ਤਾਂ ਫਿਰ ਇਹਨੂੰ ਮੈਂ ਮੈਂ ਵਧਾਉਂਦੀ ਹਾਂ, ਮੈਂ ਘੱਟ ਸੋਚਦੀ ਨਹੀਂ। ਮੇਰੀ ਸੋਚ ਹੀ ਮੇਰੇ ਪੇਰੈਂਟਸ ਨੇ, ਮੇਰੇ ਬੱਚਿਆਂ ਨੇ, ਮੇਰੇ ਪਾਰਟਨਰ ਨੇ, ਮੇਰੇ ਬ੍ਰਦਰ ਸਿਸਟਰਸ ਨੇ, ਉਹਨਾਂ ਨੂੰ ਪਤਾ ਕਿ ਜੋ ਇਹ ਠਾਣ ਲੈਂਦੀ ਹੈ, ਕਰਦੀ ਹੈ। ਮੈਂ ਕਿਸੇ ਨੂੰ ਦੱਸਦੀ ਨਹੀਂ, ਮੈਂ ਕਰਕੇ ਦਿਖਾਉਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਬੀਇੰਗ ਅ ਫੀਮੇਲ ਸਟਰੈਂਥ ਤੁਹਾਡੇ ਆਪਣੇ ਅੰਦਰ ਹੈ। ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਫੈਮਿਲੀ ਨੂੰ ਛੱਡ ਕੇ ਕੋਈ ਵੀ ਸਫਲਤਾ ਨਹੀਂ ਪਾ ਸਕਦਾ।
ਕਿ ਅੱਜ ਕੱਲ੍ਹ ਦੇ ਬੱਚੇ, ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਬ- ਅ, ਜੇ ਇੱਕ ਬੱਚੇ ਨੂੰ ਪਤਾ, ਮੈਨੂੰ ਪਤਾ, ਮੈਂ ਮੈਨੂੰ ਜਿਹੜੇ ਮੇਰੇ ਨਾਲ ਦੀ ਏਜ ਗਰੁੱਪ ਹੋਊਗੀ ਨਾ, ਉਹ ਵੀ ਉਹੀ ਚੀਜ਼ ਸੋਚੂਗੀ, ਕਿਤੇ ਨਾ ਕਿਤੇ ਉਹਨਾਂ ਦੀ ਉਹੀ ਸੋਚ ਹੋਊਗੀ। ਫਿਰ ਸਾਨੂੰ ਉੱਥੋਂ ਪਤਾ ਲੱਗਦਾ ਕਿ ਜੇ ਬੱਚਾ ਇਹ ਚਾਹੁੰਦਾ, ਯਾਨੀ ਕਿ ਅੱਗੇ ਵੀ ਜੋ ਜਿਨ੍ਹਾਂ ਦੇ ਅੱਗੇ ਅਸੀਂ ਪ੍ਰੈਜ਼ੈਂਟ ਕਰਨੀ ਹੈ ਚੀਜ਼, ਉਹ ਵੀ ਇਹੀ ਚੀਜ਼ ਚਾਹੁੰਦੇ ਨੇ। ਉੱਥੋਂ ਆਈਡੀਆ ਜ਼ਿਆਦਾ ਵਧੀਆ ਮਿਲ ਜਾਂਦੇ ਨੇ।
ਦੇਖੋ, ਹੁਣ ਮੈਂ ਯੰਗਸਟਰਸ ਨਾਲ ਜਾਣਬੁੱਝ ਕੇ ਕਿਉਂ ਜੁੜਦੀ ਹਾਂ? ਮੈਨੂੰ ਪਤਾ ਲੱਗਦਾ ਕਿ ਉਹਨਾਂ ਦਾ ਮਾਈਂਡਸੈਟ ਕੀ ਹੈ। ਫਿਰ ਮੈਂ ਉਹਨਾਂ ਦੀ ਸਾਈਕੀ ਨੂੰ ਰੀਡ ਕਰਕੇ ਉਹਨੂੰ ਡਿਜ਼ਾਈਨਿੰਗ 'ਚ ਪਰੋਂਦੀ ਹਾਂ। ਉਹਦੇ ਨਾਲ ਕੀ ਹੁੰਦਾ ਕਿ ਉਹਦੀ ਐਕਸੈਪਟੈਂਸ ਇੱਕ ਮਿੰਟ 'ਚ ਮਿਲ ਜਾਂਦੀ ਹੈ। ਔਰ ਇਸ ਕਰਕੇ ਮੈਨੂੰ ਲੱਗਦਾ ਕਿ ਨਾ ਫੁਲਕਾਰੀ ਤੇ ਨਾ ਸਰਦਾਰੀ, ਸਾਨੂੰ ਹਜੇ ਕੰਮ ਕਰਨ ਦੀ ਸਿਰਫ ਆਪਣੇ ਆਪ 'ਤੇ ਜ਼ਰੂਰਤ ਹੈ। ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ ਪਹਿਲਾਂ ਸਮਾਂ ਬਚਾਉਣਾ ਆਪਣੇ ਲਈ। ਇੰਨੀ ਸਟ੍ਰੈਸ ਜਿਹੜੀ ਹੈ ਬੱਚਿਆਂ ਨੇ, ਛੋਟੇ ਛੋਟਿਆਂ ਨੇ, ਫੀਮੇਲਸ ਨੇ, ਮੇਲਸ ਨੇ, ਲਗਜ਼ਰੀਜ਼ ਥੋੜ੍ਹੀਆਂ ਘੱਟ ਕਰੋ, ਥੋੜ੍ਹਾ ਵੈਲਿਊ ਸਿਸਟਮ 'ਤੇ ਆਓ, ਫੈਮਲੀਜ਼ ਨੂੰ ਪ੍ਰੋਡਕਟਿਵ ਔਰ ਕੁਆਲਿਟੀ ਟਾਈਮ ਦੇ ਨਾਲ, ਔਰ ਜੋ ਵੀ ਕਰੋ ਦਿਲ ਨਾਲ ਕਰੋ, ਇਮਾਨਦਾਰੀ ਰੱਖੋ। ਮੈਂ ਤੇਈ ਸਾਲ ਦੇ ਕਰੀਅਰ ਦੇ ਵਿੱਚ ਇਮਾਨਦਾਰ ਰਹੀ ਔਰ ਹਾਰਡ ਵਰਕਿੰਗ ਰਹੀ, ਔਰ ਹਜੇ ਇਹ ਸਫ਼ਰ ਬਹੁਤ ਅੱਗੇ ਤੱਕ ਜਾਣਾ। ਇਹ ਸਿਰਫ ਸ਼ੁਰੂਆਤ ਹੈ, ਹਜੇ ਇਹਨੇ ਬਹੁਤ ਅੱਗੇ ਤੱਕ ਜਾਣਾ ਹੈ। ਔਰ ਇੱਕ ਸਟੇਟਮੈਂਟ ਜਿਹੜੀ ਹੈ ਕਿ ਪੰਜਾਬ ਦਾ ਫੈਸ਼ਨ ਉਹ ਜਲੰਧਰ ਤੋਂ world ਲੈਵਲ 'ਤੇ ਜਾ ਵੀ ਰਿਹਾ, ਅੱਗੇ ਵੀ ਜਾਏਗਾ, ਔਰ ਇਹਦੇ ਨਾਲ world ਤੋਂ ਹੀ ਜਨਰੇਟ ਕਰਕੇ ਇੰਪਲੋਇਮੈਂਟ ਮੈਂ ਸਾਰਿਆਂ ਦੇ ਲਈ ਰਾਹ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਉਹ ਕਹਿੰਦੇ ਨਾ, ਇੱਕ ਨਾਲ ਇੱਕ ਗਿਆਰਾਂ ਹੁੰਦਾ। ਮੇਰੀ ਸੋਚ ਹੈ ਇੱਕ ਦੇ ਨਾਲ ਇੱਕ ਨਹੀਂ, ਇੱਕ ਦੇ ਨਾਲ ਮੈਂ ਕਿੰਨੇ ਗਿਆਰਾਂ ਲਗਾ ਕੇ ਮੈਂ ਹਜ਼ਾਰਾਂ ਰੋਜ਼ਗਾਰ ਦੇ ਕੇ ਜਾਵਾਂ।
ਸੋ ਸਾਨੂੰ ਵੀ ਹੁਣ ਅਸੀਂ ਵੀ ਦੇਖਦੇ ਹਾਂ ਕਿ ਅਸੀਂ ਫੋਨਾਂ 'ਚ ਆ ਜਾਂ ਫਿਰ ਅਸੀਂ ਇਹ ਸੋਚ ਲੈਂਦੇ ਹਾਂ ਕਿ ਅਸੀਂ ਜੇ ਸਾਡਾ ਵਿਆਹ ਹੋ ਗਿਆ, ਕੁੜੀਆਂ ਇਹ ਸੋਚਦੀਆਂ ਕਿ ਅਸੀਂ ਹੁਣ ਪ੍ਰੋਫੈਸ਼ਨ ਆਪਣਾ ਜਿਹੜਾ ਛੱਡ ਸਕ ਛੱਡਣਾ ਪਊਗਾ। ਕਈ ਵਾਰੀ ਕਈ ਫੈਮਿਲੀ ਸਪੋਰਟ ਨਹੀਂ ਮਿਲਦਾ, ਪਰ ਸ- ਅ, ਜਦ ਤੱਕ ਸਾਡੇ ਆਪਣੇ ਅੰਦਰ ਨਹੀਂ ਉਹ ਚਾਹ ਨਹੀਂ ਹੁੰਦੀ, ਸਾਡੇ ਅੰਦਰ ਉਹ ਇੰਨੀ ਕੁ ਤਮੰਨਾ ਨਹੀਂ ਹੁੰਦੀ ਕਿ ਅਸੀਂ ਉਹ ਚੀਜ਼ ਪਾਉਣੀ ਹੈ, ਅਸੀਂ ਆਪਣਾ ਪ੍ਰੋਫੈਸ਼ਨ ਜਿਹੜਾ ਅੱਗੇ ਅਸੀਂ ਉਹਦੇ ਅੱਗੇ ਨਾਲ ਵਧਣਾ ਉਹਦੇ ਤੇ, ਉਦੋਂ ਤੱਕ ਅਸੀਂ ਕੁਝ ਕਰ ਨਹੀਂ ਸਕਦੇ। ਸੋ ਜੇਕਰ ਤੁਸੀਂ ਵੀ ਆਪਣਾ ਕੋਈ ਪ੍ਰੋਫੈਸ਼ਨ ਹੈ ਤੁਹਾਡਾ, ਭਾਵੇਂ ਤੁਸੀਂ ਮੈਰਿਡ ਹੋ, ਭਾਵੇਂ ਤੁਸੀਂ ਅਨਮੈਰਿਡ ਹੋ, ਜੇ ਤੁਸੀਂ ਕਰਨਾ ਚਾਹੁੰਦੇ, ਤੁਹਾਨੂੰ ਕੋਈ ਵੀ ਚੀਜ਼ ਰੋਕ ਨਹੀਂ ਸਕਦੀ, ਚਾਹੇ ਉਹ ਵਿਆਹ ਹੋਵੇ, ਚਾਹੇ ਘਰ ਦੇ ਹੋਣ, ਚਾਹੇ ਕੋਈ ਬਾਹਰ ਸਮਾਂ, ਜਾਂ ਆਪਾਂ ਕਹਿ ਦਿੰਦੇ ਕਿ ਬਹੁਤ ਸਾਰੇ ਬਹਾਨੇ ਛੋਟੇ ਛੋਟੇ ਅਸੀਂ ਲੱਭਦੇ ਹਾਂ, ਪਰ ਜਿਹਨੇ ਜੇ ਕੁਝ ਕਰਨਾ ਹੈ, ਉਹ ਛੋਟੇ ਛੋਟੇ ਬਹਾਨਿਆਂ ਨੂੰ ਜੋਤੀ ਉਹਨਾਂ ਦੇ ਵਾਂਗੂ ਬਹੁਤ ਸਾਰੇ ਪਿੱਛੇ ਛੱਡ ਦਿੰਦੇ ਕਿ ਉਹ ਆਪਣੀ ਮਦਰ ਲਾਈਫ ਨੂੰ, ਜਿਹੜੇ ਮਦਰ ਨੇ, ਉਹਨਾਂ ਦੇ ਤਿੰਨ ਬੱਚੇ ਨੇ, ਉਹਨਾਂ ਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਸਾਂਭ ਰਹੇ ਨੇ। ਨਾਲ ਦੀ ਨਾਲ ਉਹਨਾਂ ਨੇ ਆਪਣਾ ਪ੍ਰੋਫੈਸ਼ਨ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਸਾਂਭਿਆ। ਪ੍ਰੋਫੈਸ਼ਨ ਤੇ ਬੱਚੇ ਤੇ ਸਾਂਭੇ ਸਾਂਭੇ, ਨਾਲ ਪੰਜਾਬੀ ਕਲਚਰ ਵੀ ਸਾਂਭਿਆ। ਸੋ ਸਾਨੂੰ ਵੀ ਹੁਣ ਵੈਸਟਰਨ ਜਿਹੜਾ ਕਲਚਰ ਅਸੀਂ ਜ਼ਿਆਦਾ ਅਪਣਾਉਣ ਲੱਗੇ, ਉਸ ਨੂੰ ਛੱਡ ਕੇ ਆਪਣੇ ਪੰਜਾਬੀ ਸੱਭਿਆਚਾਰ ਦੇ ਵੱਲ ਜ਼ਿਆਦਾ ਵਧਣਾ ਚਾਹੀਦਾ ਕਿ ਤਾਂ ਹੀ ਅਸੀਂ ਪੰਜਾਬੀ ਕਹਿਲਾਵਾਂਗੇ, ਸਾਡਾ ਪੰਜਾਬੀ ਸੱਭਿਆਚਾਰ, ਅਸੀਂ ਪੰਜਾਬੀ ਸੱਭਿਆਚਾਰ ਨੂੰ ਸਾਂਭ ਕੇ ਰੱਖਾਂਗੇ।